ਕੀਤੀ ਆ ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ ਅਕਾਲੀ ਦਲ ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਵੀ, ਰੱਬ ਨਾ ਕਰੇ, ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀਂ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ, ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ, ਉਹਦੇ ਘੇਰੇ-ਘੇਰੇ ਪਿੰਡ, ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ, ਉਹ ਕੋਈ ਅਕਾਲੀ ਦਲ ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ, ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ, ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਹੈ, ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਫੋਨ ਆਉਂਦੇ ਆ? ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸਾਂ ਅਕਾਲੀ ਦਲ ਨੂੰ ਵੋਟ ਨਾ ਪਾਈ, ਜੇ ਤੁਸਾਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਹਾਂ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਤੇ ਮੈਂ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸਿੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ, ਕਿਉਂਕਿ ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋਲ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ, ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ, FaceTime ਵੀ ਜੇ ਕੋਈ ਗੱਲ ਕਰਦਾ ਨਾ, ਉਹਦਾ ਵੀ ਪਤਾ ਲੱਗ ਜਾਂਦਾ। ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ ਸਿੱਟ ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ ਤੇ ਗੱਲਬਾਤ ਕਰਦੇ ਆ, ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ। ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਬੀਰ ਸਿੰਘ ਬਾਦਲ ਨੇ, ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਅਸੀਂ ਵੇਖਿਆ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਸੋਨੂ ਚੀਮਾ ਸਰਪੰਚ ਸੀ, ਜਿਹਦਾ ਮਰਡਰ ਕੀਤਾ ਗਿਆ। ਉਹ ਬੰਦਾ ਪਹਿਲਾਂ ਅਕਾਲੀ ਦਲ ਦਾ ਲਗਾਤਾਰ ਸਰਪੰਚ ਬਣਦਾ ਰਿਹਾ, ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦਾ ਰਿਹਾ। ਸੁਖਬੀਰ ਸਿੰਘ ਬਾਦਲ ਨਾਲ ਉਹ ਸੋਨੂ ਚੀਮੇ ਦੀਆਂ ਫੋਟੋਆਂ, ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਆਦੇਸ਼ ਪ੍ਰਤਾਪ ਕੈਰੋਂ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਤੇ ਉਸ ਸੋਨੂ ਚੀਮੇ ਸਰਪੰਚ ਨੂੰ, ਜਿਹਦਾ ਕਿ ਲਾਗੇ ਬੰਨੇ ਕੋਈ 20 ਪਿੰਡਾਂ ਦੇ ਵਿੱਚ ਅਸਰ ਰਸੂਖ ਸੀ, ਉਹ ਸੋਨੂ ਚੀਮੇ ਨੂੰ ਵੀ ਜਿਹੜਾ ਮਰਡਰ ਕੀਤਾ, ਉਹਦੀ ਵੀ FIR ਇਸੇ ਜਿਹੜੀ ਲੇਡੀ ਨੂੰ ਟਿਕਟ ਦਿੱਤੀ ਗਈ ਆ, ਉਹਦੇ ਦਮਾਦ ਦੇ ਉੱਤੇ ਹੀ ਉਹਦੀ ਵੀ FIR ਆ। ਹੋਰ 10 ਦੇ ਕਰੀਬ FIRਾਂ ਦਰਜ ਨੇ। ਇੱਕ ਲਾਲੂ ਘੁੰਮਣ ਤੋਂ ਸਰਪੰਚ ਸੀ, ਇਹ ਤਰਨਤਾਰਨ ਹਲਕੇ ਦੇ ਵਿੱਚ ਹੀ। ਉਹ ਸਰਪੰਚ ਸਾਹਿਬ ਜਿਹੜੇ ਆ ਸਰਬਸੰਮਤੀ ਨਾਲ ਜਿਹੜੀ ਆ ਚੋਣ ਉਹ ਜਿੱਤ ਗਏ ਉੱਥੇ। ਤੇ ਉਹਦੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਗੈਂਗਸਟਰ ਨੇ ਉਹਦਾ ਵੀ ਮਰਡਰ ਕਰਤਾ। ਮਰਡਰ ਇਸ ਕਰਕੇ ਕਰਤਾ ਵੀ ਗੈਂਗਸਟਰ ਕਿਸੇ ਹੋਰ ਬੰਦੇ ਨੂੰ ਉੱਥੋਂ ਸਰਪੰਚ ਬਣਾਉਣਾ ਚਾਹੁੰਦਾ ਸੀ ਤੇ ਉਹਦੇ ਸ਼ਾਇਦ ਪੇਪਰਾਂ ਦੇ ਵਿੱਚ ਕੋਈ ਕਮੀ ਸੀ ਤੇ ਪੇਪਰ ਉਹਦੇ ਰਿਜੈਕਟ ਹੋ ਗਏ। ਉਹ ਇਸੇ ਗੱਲ 'ਚ ਹੀ ਮਾਰਤਾ ਵੀ ਸ਼ਾਇਦ ਸਰਪੰਚ ਨੇ ਇਹਦੇ, ਸਾਡੇ ਬੰਦੇ ਦੇ, ਸਾਡੇ ਉਮੀਦਵਾਰ ਦੇ ਪੇਪਰ ਰਿਜੈਕਟ ਕਰਾਏ ਆ। ਯਾਰ, ਜੇ ਕੋਈ ਗੱਲ ਆ, ਕੋਈ ਧੱਕੇਸ਼ਾਹੀ ਹੋਈ ਆ, ਤੁਸੀਂ ਕੋਰਟ 'ਚ ਜਾਓ, ਤੁਸੀਂ ਪੁਲਿਸ ਕੋਲ ਜਾਓ। ਤੇ ਜਿਹੜਾ ਇੱਕ ਇਹ ਕਹਿ ਦੇਣਾ ਵੀ ਸਰਕਾਰਾਂ ਨੇ ਗੈਂਗਸਟਰ ਬਣਾਏ ਆ, ਸਰਕਾਰਾਂ ਨੇ ਗੈਂਗਸਟਰ ਕੋਈ ਬਣਾਇਆ ਆ, ਉਹ ਬਣਾਇਆ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਨੇ। ਜੇ ਕੋਈ ਤੁਸੀਂ ਨਿਆਂ ਲੈਣਾ, ਸਾਡੀ ਸਰਕਾਰ ਕੋਲ ਆਓ, ਸਾਡੇ ਕੋਲ ਆਓ, ਸਾਡੀ ਪੁਲਿਸ ਕੋਲ ਆਓ, ਤੁਸੀਂ ਆ ਕੇ ਆਪਦੀ ਸ਼ਿਕਾਇਤ ਨੋਟ ਕਰਾਓ। ਇਹ ਥੋੜਾ ਵੀ ਤੁਸੀਂ ਜੇ ਕੋਈ ਪੁਰਾਣੀਆਂ ਸਰਕਾਰਾਂ ਦੀ ਕੋਈ ਕੁਰੀਤੀ ਦਾ ਸ਼ਿਕਾਰ ਹੋਏ ਤੇ ਤੁਸੀਂ ਹੁਣ ਆ ਕੇ ਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ। ਤੁਹਾਡੇ ਕੋਲ ਕੋਈ ਇਹ ਥੋੜਾ ਤੁਸੀਂ ਹਾਈ ਕੋਰਟ ਜਾਂ ਕੋਈ ਤੁਸੀਂ ਸੁਪਰੀਮ ਕੋਰਟ ਜੇ ਜਾਂ ਤੁਸੀਂ ਕੋਈ ਸੈਸ਼ਨ ਕੋਰਟ ਜੇ ਵੀ ਤੁਸੀਂ ਆਪ ਹੀ ਫੈਸਲੇ ਕਰਨ ਲੱਗ ਪੈਣਾ। ਫਿਰ ਕਾਨੂੰਨ ਤੇ ਅਮਨ ਚੈਨ ਵਿਵਸਥਾ, ਉਹ ਫਿਰ ਕੌਣ, ਉਹਦਾ ਧਿਆਨ ਕੌਣ ਰੱਖੂਗਾ? ਮੈਂ ਫਿਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਪਿਰਤ ਤੁਸਾਂ ਤਰਨਤਾਰਨ ਦੇ ਵਿੱਚ ਪਾਈ ਆ, ਇਹ ਪਿਰਤ ਬੜੀ ਮਾੜੀ ਪਾਤੀ ਆ। ਇਦਾਂ ਇਹ ਹੋਇਆ ਕਿ ਕਿਵੇਂ ਉਹ 40 ਸਰਪੰਚ ਬਣੇ ਤੇ ਕਿਵੇਂ ਉਹ ਅੱਠ ਕੌਂਸਲਰ ਬਣੇ, ਜਿਨ੍ਹਾਂ ਕਰਕੇ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਗਈ। ਮੇਰਾ ਇਲਾਕਾ ਆ, ਮੈਂ ਉੱਥੇ ਆਪਦੀ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ 'ਚ ਵਿਚਰਦਾ, ਚਲੋ ਲਾਗੇ ਬੰਨੇ ਦਾ ਵੀ ਪਤਾ ਹੁੰਦਾ ਆ। ਉਹ ਜਿਹੜੇ ਸਰਪੰਚ 40-45 ਚੁਣੇ ਗਏ ਆ, ਹੋਇਆ ਕਿ ਉਹ ਗੈਂਗਸਟਰ ਨੇ ਆਪਦੇ ਜਿਹੜੇ ਉਹਦੇ ਨੇੜ ਵਾਲੇ ਬੰਦੇ ਹਨ, ਉਹਨਾਂ ਨੂੰ ਫੋਨ ਕੀਤੇ ਜਦੋਂ ਸਰਪੰਚੀ ਦੀ ਇਲੈਕਸ਼ਨ ਆਈ ਵੀ ਤੁਹਾਨੂੰ ਇਲੈਕਸ਼ਨ ਲੜਾਉਣੇ ਆ, ਤੁਹਾਡੀ ਮੈਂ ਸਪੋਰਟ ਕਰੂੰਗਾ, ਤੁਸੀਂ ਬਣੋ ਸਰਪੰਚ। ਚਲੋ, ਉਹ ਬੰਦਿਆਂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਤਾ। ਉਹਦੇ ਬਾਅਦ ਜਿਹੜੇ ਬਰਾਬਰ ਤੇ ਕੈਂਡੀਡੇਟ ਸੀ, ਉਹਨਾਂ ਨੂੰ ਫੋਨ ਕੀਤੇ, ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਪੇਪਰ ਵਾਪਸ ਨਾ ਲਏ ਜਾਂ ਤੁਸੀਂ ਇਲੈਕਸ਼ਨ ਲੜੀ ਤੇ ਮੈਂ ਤੁਹਾਡੇ ਜੀ ਮਾਰ ਦੂੰਗਾ। ਬਹੁਤੇ ਬੰਦਿਆਂ ਨੇ ਆਪਦੇ ਪੇਪਰ ਨਾ ਭਰੇ। ਜੇ ਕਿਸੇ ਨੇ ਭਰੇ ਤੇ ਉਹਨੂੰ ਜਦੋਂ ਧਮਕੀ ਆ ਗਈ, ਉਹਨੇ ਬੰਦੇ ਜ਼ੋਰ ਨਾ ਲਾਇਆ। ਉਹ 40-45 ਸਰਪੰਚ ਜਿੱਤ ਗਏ। ਮੁੜ ਕੇ ਉਹਦੇ ਬਾਅਦ ਸ਼ਹਿਰ ਦੀ ਨਗਰ ਕੌਂਸਲ ਦੀ ਇਲੈਕਸ਼ਨ ਆ ਗਈ ਤਰਨਤਾਰਨ ਦੀ, ਉਹ ਆ ਗਈ। ਉਹਦੇ ਵਿੱਚ ਫਿਰ 25 ਵਾਰਡਾਂ ਆ, 25 ਵਾਰਡਾਂ ਦੇ ਵਿੱਚ ਉਸ ਗੈਂਗਸਟਰ ਦੇ ਫੋਨ ਗਏ ਸਾਰੇ ਹੀ, ਜਿਹੜੇ ਕੋਈ ਸਹਿੰਦੇ ਸਰਦੇ ਪੁੱਜਦੇ ਲੋਕ ਸਨ, ਉਹਨਾਂ ਨੂੰ ਫੋਨ ਗਏ ਵੀ ਇਲੈਕਸ਼ਨ ਲੜੋ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ। ਜਿਹੜੇ ਚੰਗੇ ਸਾਊ ਬੰਦੇ ਸੀ, ਉਹਨਾਂ ਦੇ ਹੱਥ ਜੋੜਤੇ। ਉਹਨਾਂ ਨੂੰ ਪਤਾ ਸੀ ਵੀ ਮੁੜ ਕੇ ਰਿਲੇਸ਼ਨ, ਜਿਹੜੇ ਫੋਨ ਤੇ ਗੱਲ ਹੋਣੀ ਆ, ਰਿਲੇਸ਼ਨ ਜੇ ਗੈਂਗਸਟਰ ਨਾਲ ਨਿਕਲ ਆਏ ਤੇ ਮੁੜ ਕੇ ਬਚਿਆ ਨਹੀਂ ਜਾਣਾ। ਜਿਹੜੇ ਚੰਗੇ ਬੰਦੇ ਉਹ ਤੇ ਪਾਸਾ ਕਰਕੇ ਅੱਠ ਬੰਦਿਆਂ ਨੇ ਇਹਨੂੰ ਹਾਮੀ ਭਰਤੀ, ਉਹਨਾਂ ਅੱਠ ਬੰਦਿਆਂ ਦੀ ਸਪੋਰਟ ਕੀਤੀ ਗੈਂਗਸਟਰ ਨੇ, ਉਹ ਅੱਠ ਬੰਦੇ ਕੌਂਸਲਰ ਵੀ ਜਿੱਤੇ। ਕਿਉਂਕਿ ਜਿਹੜੇ ਬੰਦੇ ਖਿਲਾਰਤੇ, ਦੂਜੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਜੇ ਤੁਸਾਂ ਵੋਟ ਕਹੀ ਜਾਂ ਜ਼ੋਰ ਲਾਇਆ ਤੇ ਤੁਹਾਡੇ ਮੈਂ ਜੀ ਮਾਰ ਦੇਣੇ ਆ। ਉਹ ਅੱਠ ਐਮਸੀ ਵੀ ਜਿੱਤ ਗਏ। ਤੇ ਸੁਖਬੀਰ ਸਿੰਘ ਬਾਦਲ ਨੇ ਟਿਕਟ ਭਲਾ ਕਿਉਂ ਦਿੱਤੀ ਆ? ਉਹਨਾਂ ਦਾ ਤੇ ਕੋਈ ਅਕਾਲੀ ਦਲ ਨਾਲ ਵਾਹ ਨਹੀਂ, ਵਾਸਤਾ ਨਹੀਂ ਬੀਬੀ ਸੁਖਜਿੰਦਰ ਕੌਰ ਰੰਧਾਵਾ ਦਾ। ਟਿਕਟ ਦਿੱਤੀ ਵੀ ਉਹਨਾਂ ਕੋਲ 40 ਸਰਪੰਚ ਹੈਗੇ ਆ ਤੇ ਅੱਠ ਐਮਸੀ ਹੈਗੇ ਆ। ਤੇ ਹੋ ਸਕਦਾ ਉਹ ਸਰਪੰਚ ਤੇ ਐਮਸੀ ਵੀ ਨਾ ਜਾਂਦੇ ਹੋਣ ਨਾਲ, ਪਰ ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਵੀ ਹੁਣ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਮਦਦ ਕੀਤੀ ਆ ਬਾਹਰੋਂ ਗੈਂਗਸਟਰ ਨੇ ਜਾਂ ਕੋਈ ਫੋਨ ਤੇ ਲੋਕਾਂ ਨੂੰ ਧਮਕੀਆਂ ਦੇ ਕੇ ਵੋਟਾਂ ਪਵਾਈਆਂ, ਜੇ ਨਾ ਗਏ ਤੇ ਉਹਨਾਂ ਨੂੰ ਵੀ ਜਾਨ ਦਾ ਖਤਰਾ ਸੀ। ਉਹਨਾਂ ਆਪਦੀ ਜਾਨ ਬਚਾਉਣ ਲਈ ਮਦਦ ਕੀਤੀ। ਤੇ ਸਿਰਫ ਇਹ ਧਮਕੀਆਂ ਨਾ ਲੋਕਾਂ ਨੂੰ ਫੋਨ ਕਰ ਕਰਕੇ ਜੇ ਵੋਟਾਂ ਪਈਆਂ ਨਾ, ਜਿਹੜੇ ਪਿੰਡਾਂ 'ਚੋਂ, ਜਿਹੜੇ ਬੂਥਾਂ ਤੋਂ ਜਿੱਤੇ ਆ, ਇਹ ਨਾ ਸੋਚਣ ਸੁਖਬੀਰ ਸਿੰਘ ਬਾਦਲ ਵੀ ਉਹ ਵੋਟਾਂ ਅਕਾਲੀ ਦਲ ਨੂੰ ਪਈਆਂ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਈਆਂ। ਉਹ ਵੋਟਾਂ ਲੋਕਾਂ ਨੇ ਡਰ ਦੇ ਮਾਹੌਲ ਦੇ ਵਿੱਚ ਜਿਹੜੇ ਫੋਨ ਆਏ ਆ ਨਾ ਜਾਨੋਂ ਮਾਰਨ ਦੇ, ਉਹਨਾਂ ਫੋਨਾਂ ਕਰਕੇ ਉਹ ਵੋਟਾਂ ਪਾਈਆਂ। ਤੇ ਜਿਹੜੀ ਇਹ ਗੱਲ ਕਰਦੇ ਆ ਵਾਰ-ਵਾਰ ਵੀ ਅਕਾਲੀ ਦਲ ਦੂਜੇ ਨੰਬਰ ਤੇ ਆ ਗਿਆ, ਅਕਾਲੀ ਦਲ ਸਰਵਾਈਵ ਹੋ ਗਿਆ, ਇੱਥੇ ਮੈਂ ਫੇਰ ਇੱਕ ਨਾ ਦੁਹਰਾਊਂਗਾ। ਮੈਂ ਅੱਗੇ ਵੀ ਜਿੱਦਣ ਗਿਣਤੀ ਹੋਈ ਆ, ਜਿੱਤ ਹੋਈ ਆ ਹਰਮੀਤ ਸਿੰਘ ਸੰਧੂ ਦੀ, ਮੈਂ ਉਸ ਦਿਨ ਵੀ ਗੱਲ ਕੀਤੀ ਸੀ। ਇਹ ਤਰਨਤਾਰਨ ਡਿਸਟ੍ਰਿਕਟ ਦੀਆਂ ਜਿਹੜੀਆਂ ਚਾਰ ਸੀਟਾਂ ਨਾ, 2012 ਤੋਂ ਪਿੱਛੇ ਚੱਲ ਜਾਈਏ ਤੇ 1947 ਤੋਂ ਲੈ ਕੇ ਜਦੋਂ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ, ਮਹਾਂ ਪੰਜਾਬ ਤੋਂ ਲੈ ਕੇ ਜਦੋਂ ਹਰਿਆਣਾ, ਹਿਮਾਚਲ, ਚੰਡੀਗੜ੍ਹ ਤੇ ਸਾਡਾ ਪੰਜਾਬ ਸਾਰਾ ਮਹਾਂ ਪੰਜਾਬ ਇੱਕ ਸਟੇਟ ਸੀ, ਉਦੋਂ ਪੂਰੇ ਪੰਜਾਬ 'ਚ ਕਾਂਗਰਸ ਦੇ ਸਾਰੇ ਐਮਐਲਏ ਜਿੱਤ ਜਾਣੇ ਤੇ ਤਰਨਤਾਰਨ, ਪੱਟੀ, ਖਡੂਰ ਸਾਹਿਬ, ਖੇਮਕਰਨ, ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖੇਮੇ 'ਚ ਜਾਣੀਆਂ। ਅਕਾਲੀ ਦਲ ਦੇ ਉਮੀਦਵਾਰ ਨੇ ਭਾਵੇਂ 3 ਸਾਲ, 4 ਸਾਲ ਹਲਕੇ 'ਚ ਨਾ ਜਾਣਾ ਤੇ ਲੋਕਾਂ ਨੇ ਮਨ ਬਣਾ ਲੈਣਾ ਵੀ ਐਰਕਾਂ ਇਹਦੇ ਉਲਟ ਪਾਉਣੀ ਆ ਕਾਂਗਰਸ ਨੂੰ ਵੋਟ, ਐਰਕਾਂ ਅਸੀਂ ਪੰਜੇ ਨੂੰ ਵੋਟ ਪਾਉਣੀ ਆ। ਲੋਕਾਂ ਪ੍ਰੋਗਰਾਮ ਕਰਾ ਦੇਣੇ, ਇਕੱਠ ਰਖਾ ਦੇਣੇ, ਸਰੋਪਾ ਸਾਹਿਬ ਲੈ ਲੈਣੇ, ਕਾਂਗਰਸ 'ਚ ਸ਼ਾਮਲ ਹੋ ਜਾਣਾ। ਫੇਰ ਜਿੱਦਣ ਵੋਟਾਂ ਆਉਣੀਆਂ, ਜੇ ਈਵੀਐਮ ਨਾਲ ਵੋਟਾਂ ਪੈਣੀਆਂ, ਲੋਕਾਂ ਜਾ ਕੇ ਫੇਰ ਮਨ 'ਚ ਯਾਰ ਸੋਚਣਾ, ਅਸੀਂ ਪੰਥ ਨਾਲ ਦਗਾ ਕਰਾਂਗੇ, ਅਸੀਂ ਤੱਕੜੀ ਨਾਲ ਦਗਾ ਕਰਾਂਗੇ, ਅਸੀਂ ਅਕਾਲੀਆਂ ਨਾਲ ਦਗਾ ਕਰਾਂਗੇ। ਵੀ ਇਹ ਸ਼ਹੀਦਾਂ ਦੀ ਪਾਰਟੀ ਸੀ, ਸੂਰਬੀਰ ਯੋਧਿਆਂ ਦੀ ਪਾਰਟੀ ਸੀ, ਇਹ ਖੂਨ ਨਾਲ ਸਿੰਜ ਕੇ ਪਾਰਟੀ ਬਣਾਈ ਅਕਾਲੀ ਦਲ, ਜਿਹੜੀ ਕਿ ਸੁਖਬੀਰ ਬਾਦਲ ਨੇ ਇੱਕ ਲਿਮਟਿਡ ਪਾਰਟੀ ਬਣਾਤੀ, ਇੱਕ ਪਰਿਵਾਰ ਦੀ ਪਾਰਟੀ ਬਣਾਤੀ। ਜਦੋਂ 2012 ਤੱਕ ਇਹੋ ਸਿਸਟਮ ਚੱਲਦਾ ਰਿਹਾ, ਲੋਕਾਂ ਦੇ ਮਨ 'ਚ ਇਹ ਹੋਣਾ ਵੀ ਅਸੀਂ ਤੱਕੜੀ ਨੂੰ ਵੋਟ ਪਾਉਣੀ ਆ। ਮੈਂ ਫੇਰ ਇਹ ਦੁਹਰਾਵਾਂ ਵੀ ਪੂਰਾ ਪੰਜਾਬ ਜਿੱਤ ਜਾਣੀ ਕਾਂਗਰਸ, ਇਹ ਚਾਰ ਸੀਟਾਂ ਅਕਾਲੀ ਦਲ ਦੇ ਹਿੱਸੇ ਆਉਣੀਆਂ। ਇੱਥੋਂ ਜਿੱਤਣਾ ਜਥੇਦਾਰ ਹਜ਼ਾਰਾ ਸਿੰਘ ਗਿੱਲ ਹੋਣਾਂ ਨੇ, ਇੱਥੋਂ ਜਿੱਤਣਾ ਮੋਹਨ ਸਿੰਘ ਤੁੜ ਹੋਣਾਂ ਨੇ, ਇੱਥੋਂ ਜਿੱਤਣਾ ਤਰਲੋਚਨ ਸਿੰਘ ਤੁੜ ਹੋਣਾਂ ਨੇ, ਵੀ ਵੱਡੇ ਵੱਡੇ ਪਰਿਵਾਰ ਮੇਜਰ ਸਿੰਘ ਉੱਬੋਕੇ ਹੋਣਾਂ ਨੇ, ਇਹ ਸਾਰੇ ਅਕਾਲੀ ਦਲ ਦੇ ਨਿਧੜਕ ਮਾਝੇ ਦੇ ਜਰਨੈਲ ਹੁੰਦੇ ਸਨ ਇਹ ਲੀਡਰਾਂ, ਜਿਨ੍ਹਾਂ ਲੀਡਰਾਂ ਦਾ ਮੈਂ ਨਾਂ ਲੈਂਦਾ ਪਿਆ। ਸੁਖਬੀਰ ਸਿੰਘ ਬਾਦਲ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦੇ ਕੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕਰਾ ਕੇ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨਹੀਂ ਨਾ ਦਿੱਤੀਆਂ, ਉਹਦਾ ਕਰਕੇ ਲੋਕਾਂ ਦਾ ਸੁਖਬੀਰ ਸਿੰਘ ਬਾਦਲ ਤੋਂ ਮੋਹ ਭੰਗ ਹੋ ਗਿਆ। ਤੇ ਜਿੰਨਾ ਚਿਰ ਇਹ ਤੇ ਕਹਿੰਦੇ ਆ ਨਾ ਵੀ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨ੍ਹੀ ਆਉਂਦਾ ਸੰਗਲ ਨਾਲ, ਵੀ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਿਆ। ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆ, ਨਾ ਡਾਇਨਾਸੌਰ ਆਉਣੇ ਆ, ਨਾ ਸੁਖਬੀਰ ਸਿੰਘ ਬਾਦਲ ਆਉਣਾ ਵਾ। ਅਕਾਲੀ ਦਲ ਤੋਂ ਸੁਖਬੀਰ ਸਿੰਘ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਅਕਾਲੀ ਦਲ ਨੂੰ ਡੋਬਣ ਵਾਲਾ ਹੀ ਬਾਦਲ ਪਰਿਵਾਰ ਆ, ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ, ਪਰਚਿਆਂ ਦੀ ਰਾਜਨੀਤੀ ਕੀਤੀ। ਤੇ ਜੇ ਫਿਰ ਗੈਂਗਸਟਰ ਬਣਾਏ ਆ, ਇੱਕ ਵੀ ਬੰਦਾ ਇਹੋ ਜਿਹਾ ਦੱਸ ਦੇਣ, ਸਾਡੀ ਪਾਰਟੀ ਦੇ ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਸਾਡੇ ਸਰਪੰਚ, ਕਿਸੇ ਸਾਡੇ ਚੇਅਰਮੈਨ ਦਾ ਕਿਸੇ ਗੈਂਗਸਟਰ ਨਾਲ ਕੋਈ ਸਬੰਧ ਵੀ ਹੋਵੇ। ਜੇ ਬਣਾਏ ਗੈਂਗਸਟਰ ਤੇ ਉਹ ਫਿਰ ਪੁਰਾਣੀਆਂ ਰਵਾਇਤੀ ਪਾਰਟੀਆਂ ਅਕਾਲੀ ਦਲ, ਕਾਂਗਰਸ ਨੇ ਬਣਾਏ ਆ। ਉਹਨਾਂ ਦੇ ਬਣਾਏ ਹੋਏ ਗੈਂਗਸਟਰ ਜਿਹੜੇ ਆ, ਅਸੀਂ ਤੇ ਉਹਨਾਂ ਕੰਡਿਆਂ ਨੂੰ ਚੁਗਣ ਦੇ ਵਿੱਚ ਲੱਗੇ ਹੋਏ ਆ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕੰਡੇ ਅਕਾਲੀ ਦਲ ਕਾਂਗਰਸ ਨੇ ਬੀਜੇ ਆ ਨਾ, ਉਹਨਾਂ ਕੰਡਿਆਂ ਨੂੰ ਪੁੱਟ ਕੇ ਤੇ ਜਿਹੜੇ ਰਸਤੇ ਇਹਨਾਂ ਨੇ ਟੋਏ ਪਾ ਪਾ ਕੇ ਖੱਜਲ ਖਰਾਬ ਕੀਤੇ ਆ, ਉਹਨਾਂ ਰਸਤਿਆਂ ਨੂੰ ਪੱਧਰਾ ਕਰਕੇ, ਉਹਨਾਂ ਟੋਇਆਂ ਨੂੰ ਪੱਧਰਾ ਕਰਕੇ ਰਸਤਿਆਂ ਨੂੰ ਸਿੱਧਾ ਕਰਦੇ ਪਏ ਆ। ਤੇ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰੂੰਗਾ ਕੇਂਦਰ ਸਰਕਾਰ ਨੂੰ ਵੀ, ਤੇ ਸਾਡੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਵੀ ਜ਼ਰੂਰ ਜਾਂਚ ਲਈ ਇੱਕ ਸਿੱਟ ਬਣਾਈ ਜਾਵੇ ਵੱਖਰੀ, ਜਿਹੜੀ ਜਾਂਚ ਕਰੇ ਵੀ ਜਿਹੜੇ ਗੈਂਗਸਟਰ ਨੇ ਉਹਨਾਂ ਨਾਲ ਫੋਨ ਤੇ ਕਿਹੜੇ-ਕਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ, ਤੇ ਜਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ, ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ, ਉਹ ਉਹਨਾਂ ਲੀਡਰਾਂ ਤੇ ਕਾਰਵਾਈ ਕਰਕੇ ਉਹਨਾਂ ਲੀਡਰਾਂ ਨੂੰ ਜੇਲ੍ਹਾਂ 'ਚ ਭੇਜਣਾ ਚਾਹੀਦਾ। ਕਿਉਂਕਿ ਯਾਰ ਪੰਜਾਬ ਨੇ ਬੜਾ ਸੰਤਾਪ ਭੋਗਿਆ। 47 ਵੇਲੇ ਕਿੰਨੇ ਲੱਖ ਬੰਦੇ, 10 ਲੱਖ ਤੋਂ ਵੱਧ ਲੋਕ ਮਾਰੇ ਗਏ, 1.5 ਕਰੋੜ ਤੋਂ ਵੱਧ ਲੋਕਾਂ ਦਾ ਉਜਾੜਾ ਹੋਇਆ, ਉਹਦੇ 'ਚ ਸਾਰਿਆਂ ਅਸੀਂ ਸੰਤਾਪ ਭੋਗਿਆ। ਫਿਰ 65 ਵਾਲੀ ਜੰਗ ਲੱਗੀ, 71 ਵਾਲੀ ਲੱਗੀ, ਉਹਦੇ 'ਚ ਵੀ ਫੇਰ ਅਸੀਂ ਪੰਜਾਬ ਵਾਲਿਆਂ ਨੇ ਸੰਤਾਪ ਹੰਢਾਇਆ, ਕਿਉਂਕਿ ਬਾਰਡਰ ਬੈਲਟ ਆ ਸਾਡੀ। ਬਾਰਡਰ ਤੋਂ ਨੁਕਸਾਨ ਕਿਹਦਾ ਹੋਣਾ? ਪੰਜਾਬੀਆਂ ਦਾ, ਤੇ ਖਾਸ ਕਰਕੇ ਸਾਡਾ ਤਰਨਤਾਰਨ ਤੇ ਅੰਮ੍ਰਿਤਸਰ ਡਿਸਟ੍ਰਿਕਟ ਵਾਲਿਆਂ ਦਾ, ਫਿਰੋਜ਼ਪੁਰ ਵਾਲਿਆਂ ਦਾ, ਜਿਹੜੀਆਂ ਬਾਰਡਰ ਦੇ ਉੱਤੇ ਡਿਸਟ੍ਰਿਕਾਂ ਨੇ। ਉਹਦੇ ਬਾਅਦ 84 ਤੋਂ ਲੈ ਕੇ 93, 94 ਤੱਕ ਅੱਤਵਾਦ ਦਾ ਕਾਲਾ ਦੌਰ ਰਿਹਾ, ਉਦੋਂ ਕਿੰਨਾ ਨੁਕਸਾਨ ਹੋਇਆ। ਯਾਰ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਅਮਨ, ਚੈਨ, ਸ਼ਾਂਤੀ ਦਾ ਪ੍ਰਤੀਕ ਬਣੇ, ਸਾਡੇ ਜਿਹੜੇ ਪੰਜਾਬ ਦੇ ਲੋਕ ਆ ਉਹ ਹੱਸਦੇ ਵੱਸਦੇ ਤੇ ਖੁਸ਼ਹਾਲ ਰਹਿਣ। ਇਹ ਨਾ ਹੋਵੇ ਵੀ ਜਿਵੇਂ ਅੱਗੇ ਕਾਲਾ ਦੌਰ ਆਇਆ, ਇਹ ਜਦੋਂ ਪੁਰਾਣੇ ਸਮੇਂ ਦੀ ਵੀ ਆਪਾਂ ਗੱਲ ਕਰੀਏ, ਜਦੋਂ ਅਕਾਲੀ ਦਲ ਦਿਸਣਾ ਨਾ ਹਰਦਾ, ਬਾਦਲ ਸਾਹਿਬ ਨੇ ਕਹਿਣਾ ਪੰਥ ਨੂੰ ਖਤਰਾ ਆ ਗਿਆ। ਸੁਖਬੀਰ ਸਿੰਘ ਬਾਦਲ ਹੁਣ ਫੇਰ ਉਸੇ ਗਲਤ ਤਰੀਕੇ ਦੀ ਜਿਹੜੀ ਰੀਤ ਪਾ ਰਹੇ ਆ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਕੇ, ਵੀ ਇਸ ਤਰ੍ਹਾਂ ਦੇ ਫਿਰ ਹਰ ਹਲਕੇ ਦੇ ਵਿੱਚ ਹਰ ਗੈਂਗਸਟਰ ਕਰਿਆ ਕਰੂ। ਜਦੋਂ ਸਰਪੰਚੀ ਦੀ ਚੋਣ ਆਊ, ਉਹ ਦੇ ਕੇ ਧਮਕੀਆਂ ਕਹਿ ਦੂ ਵੀ ਸਰਪੰਚ ਨਾ ਖਲੋਇਓ, ਆਪਦੇ ਸਰਪੰਚ ਬਣਾ ਕੇ, ਆਪਦੇ ਕੌਂਸਲਰ ਬਣਾ ਕੇ ਤੇ ਮੁੜ ਕੇ ਟਿਕਟਾਂ ਲੈ ਜਾਣਗੇ। ਤੇ ਜਿਹੜੇ ਬੰਦੇ ਪਹਿਲਾਂ ਫਿਰੌਤੀਆਂ ਲੈਂਦੇ ਆ, ਲੋਕਾਂ ਨੂੰ ਕਤਲ ਕਰਨ ਡਏ ਆ, ਉਹਨਾਂ ਦੇ ਰਿਸ਼ਤੇਦਾਰ ਐਮਐਲਏ ਬਣ ਜਾਣਗੇ, ਫਿਰ ਉਹ ਕੀ ਕਰਨਗੇ? ਫਿਰ ਅਸੀਂ ਸੁਰੱਖਿਆ ਕਿੱਥੋਂ ਲੋਕਾਂ ਦੀ ਜਿਹੜੀ ਉਹ ਯਕੀਨੀ ਬਣਾਵਾਂਗੇ? ਵੇਖੋ, ਲੋਕਤੰਤਰ ਆ, ਕੋਈ ਵੀ ਬੰਦਾ ਚੋਣ ਲੜ ਸਕਦਾ, ਕੋਈ ਵੀ ਬੰਦਾ ਭਾਵੇਂ ਆਜ਼ਾਦ ਲੜੇ, ਭਾਵੇਂ ਕੋਈ ਪੋਲੀਟੀਕਲ ਪਾਰਟੀ ਵੱਲੋਂ ਲੜੇ, ਪਰ ਯਾਰ ਜਿਹੜਾ ਕਾਨੂੰਨ ਨੂੰ ਹੱਥ 'ਚ ਲੈਂਦਾ ਆ, ਜਿਹੜਾ ਲੋਕਾਂ ਦੇ ਕਤਲ ਕਰਦਾ, ਜਿਹੜਾ ਫਿਰੌਤੀਆਂ ਮੰਗਦਾ, ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਨਹੀਂ ਦੇਣੀਆਂ ਚਾਹੀਦੀਆਂ। ਜੇ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇਵਾਂਗੇ ਤੇ ਫਿਰ ਪੰਜਾਬ ਦਾ ਮਾਹੌਲ ਜਿਹੜਾ ਵਾ ਉਹਨੂੰ ਖਰਾਬ ਹੋਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਫਿਰ ਤੇ ਸਾਰਿਆਂ ਨੇ ਇਸੇ ਰੀਤ ਤੇ ਤੁਰ ਪੈਣਾ ਵੀ ਇਹ ਤੇ ਵਧੀਆ ਗੱਲ ਆ ਜੀ, ਗੈਂਗਸਟਰ ਕਰਨਗੇ ਫੋਨ, ਸਰਪੰਚ ਬਣਾਉਣਗੇ, ਮੁੜ ਕੇ ਆਪਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਵਾਉਣਗੇ ਵੀ ਇਸ ਤਰ੍ਹਾਂ ਤੇ ਐਮਐਲਏ ਦੀ ਟਿਕਟ ਮਿਲ ਜਾਂਦੀ ਹੈ। ਇਹ ਤੇ ਸੌਖਾ ਰਸਤਾ ਫੜ ਲੈਣਾ ਗੈਂਗਸਟਰਾਂ ਨੇ। ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਕੋਈ ਵੀ ਮਾੜੇ ਨੇ ਜਾਂ ਕੋਈ ਗਲਤ ਨੇ, ਪਰ ਜਿਹੜਾ ਬੰਦਾ ਕਾਨੂੰਨ ਨੂੰ ਹੱਥ 'ਚ ਲੈਂਦਾ ਨਾ ਗੈਂਗਸਟਰ, ਕਈ ਗੈਂਗਸਟਰ ਇਹਨਾਂ ਅਕਾਲੀਆਂ ਕਾਂਗਰਸੀਆਂ ਨੇ ਝੂਠੇ ਪਰਚੇ ਕਰਾ ਕਰਾ ਕੇ ਵੀ ਬਣਾਏ ਆ। ਪਰ ਜਿਨ੍ਹਾਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਜਿਨ੍ਹਾਂ ਕਤਲ ਕੀਤੇ ਆ, ਜਿਨ੍ਹਾਂ ਤੇ ਸਾਬਤ ਹੋਇਆ ਵਾ ਵੀ ਜਿਨ੍ਹਾਂ ਨੇ ਕਤਲ ਕੀਤੇ ਆ, ਜਿਨ੍ਹਾਂ ਨੇ ਫਿਰੌਤੀਆਂ ਲਈਆਂ, ਜਿਨ੍ਹਾਂ ਤੇ ਉਹ ਮੁਕੱਦਮੇ ਜਿਹੜੇ ਆ ਚਾਰਜ ਲੱਗ ਕੇ ਸਾਬਤ ਹੋ ਚੁੱਕਾ ਵਾ ਵੀ ਇਹਨਾਂ ਬੰਦਿਆਂ ਨੇ ਕਤਲ ਕੀਤੇ। ਜਾ ਕੇ ਪੁੱਛੋ ਲਾਲੂ ਘੁੰਮਣ ਵਾਲੇ ਸਰਪੰਚ ਦੇ ਪਰਿਵਾਰ ਤੋਂ ਵੀ ਇੱਕ ਮਹੀਨਾ ਜੇ ਸਰਪੰਚ ਬਣੇ ਨੂੰ ਹੋਇਆ, 74 ਸਾਲ ਦੀ ਉਮਰ ਉਹਦੀ ਸਰਪੰਚ ਦੀ, ਨਾ ਉਹਨੇ ਕਦੀ ਕਿਸੇ ਨਾਲ ਮਾੜੀ ਕੀਤੀ, ਨਾ ਚੰਗੀ ਕੀਤੀ, ਕੁੱਤੇ ਨੂੰ ਤੱਕ ਡੰਡਾ ਨਹੀਂ ਉਹਨੇ ਬੰਦੇ ਨੇ ਮਾਰਿਆ, ਉਹਨੂੰ ਕਤਲ ਕਰਤਾ, ਕੀ ਕਸੂਰ ਸੀ ਉਹਦਾ? ਸੋਨੂ ਚੀਮਾ ਜਿਹਦਾ ਲਾਗੇ ਲਾਗੇ 20-30 ਪਿੰਡਾਂ ਦੇ ਵਿੱਚ ਅਸਰ ਰਸੂਖ ਸੀ, ਉਹਨੂੰ ਕਤਲ ਕਰਤਾ। ਹੋਊਗਾ, ਚਲੋ ਹੋ ਸਕਦਾ ਥੋੜ੍ਹਾ ਬਹੁਤਾ ਕਸੂਰ ਹੋਵੇ, ਉਹਦੀ ਲੱਤ ਬਾਂਹ ਭੰਨ ਦਿੰਦੇ, ਉਹਦੇ ਕੋਈ ਸੱਟ ਲਾ ਦੇ, ਥੋੜ੍ਹਾ ਯਾਰ ਵੀ ਉਹਨੂੰ ਕਤਲ ਹੀ ਕਰ ਦੇਣਾ। ਜੇ ਕੋਈ ਤੁਹਾਡੀ ਮਾੜੀ ਮੋਟ ਖਹਿਬਾਜ਼ੀ ਹੈ ਤੇ ਆਪਾਂ ਉਹਨੂੰ ਮਾਰ ਦੇਣਾ ਵਾ। ਦੇ ਵਿੱਚ ਅਕਾਲੀ ਦਲ ਨੇ ਗੁੰਡਾਗਰਦੀ ਕੀਤੀ ਆ ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ, ਅਕਾਲੀ ਦਲ ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਵੀ, ਰੱਬ ਨਾ ਕਰੇ, ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀਂ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ, ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ। ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ, ਉਹਦੇ ਘੇਰੇ-ਘੇਰੇ ਪਿੰਡ, ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ, ਉਹ ਕੋਈ ਅਕਾਲੀ ਦਲ ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ, ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ, ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਹੈ, ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਫੋਨ ਆਉਂਦੇ ਆ? ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸਾਂ ਅਕਾਲੀ ਦਲ ਨੂੰ ਵੋਟ ਨਾ ਪਾਈ, ਜੇ ਤੁਸਾਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਆ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਤੇ ਮੈਂ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸਿੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ, ਕਿਉਂਕਿ ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋਲ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ, FaceTime ਵੀ ਜੇ ਕੋਈ ਗੱਲ ਕਰਦਾ ਨਾ, ਉਹਦਾ ਵੀ ਪਤਾ ਲੱਗ ਜਾਂਦਾ। ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ ਸਿੱਟ ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ ਤੇ ਗੱਲਬਾਤ ਕਰਦੇ ਆ, ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ। ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਬੀਰ ਸਿੰਘ ਬਾਦਲ ਨੇ, ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਅਸੀਂ ਵੇਖਿਆ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਸੋਨੂ ਚੀਮਾ ਸਰਪੰਚ ਸੀ, ਜਿਹਦਾ ਮਰਡਰ ਕੀਤਾ ਗਿਆ। ਉਹ ਬੰਦਾ ਪਹਿਲਾਂ ਅਕਾਲੀ ਦਲ ਦਾ ਲਗਾਤਾਰ ਸਰਪੰਚ ਬਣਦਾ ਰਿਹਾ, ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦਾ ਰਿਹਾ। ਸੁਖਬੀਰ ਸਿੰਘ ਬਾਦਲ ਨਾਲ ਉਹ ਸੋਨੂ ਚੀਮੇ ਦੀਆਂ ਫੋਟੋਆਂ, ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਆਦੇਸ਼ ਪ੍ਰਤਾਪ ਕੈਰੋਂ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਤੇ ਉਸ ਸੋਨੂ ਚੀਮੇ ਸਰਪੰਚ ਨੂੰ, ਜਿਹਦਾ ਕਿ ਲਾਗੇ ਬੰਨੇ ਕੋਈ 20 ਪਿੰਡਾਂ ਦੇ ਵਿੱਚ ਅਸਰ ਰਸੂਖ ਸੀ, ਉਹ ਸੋਨੂ ਚੀਮੇ ਨੂੰ ਵੀ ਜਿਹੜਾ ਮਰਡਰ ਕੀਤਾ, ਉਹਦੀ ਵੀ FIR ਇਸੇ ਜਿਹੜੀ ਲੇਡੀ ਨੂੰ ਟਿਕਟ ਦਿੱਤੀ ਗਈ ਆ, ਉਹਦੇ ਦਮਾਦ ਦੇ ਉੱਤੇ ਹੀ ਉਹਦੀ ਵੀ FIR ਆ। ਹੋਰ 10 ਦੇ ਕਰੀਬ FIRਾਂ ਦਰਜ ਨੇ। ਇੱਕ ਲਾਲੂ ਘੁੰਮਣ ਤੋਂ ਸਰਪੰਚ ਸੀ, ਇਹ ਤਰਨਤਾਰਨ ਹਲਕੇ ਦੇ ਵਿੱਚ ਹੀ। ਉਹ ਸਰਪੰਚ ਸਾਹਿਬ ਜਿਹੜੇ ਆ ਸਰਬਸੰਮਤੀ ਨਾਲ ਜਿਹੜੀ ਆ ਚੋਣ ਉਹ ਜਿੱਤ ਗਏ ਉੱਥੇ, ਤੇ ਉਹਦੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਗੈਂਗਸਟਰ ਨੇ ਉਹਦਾ ਵੀ ਮਰਡਰ ਕਰਤਾ। ਮਰਡਰ ਇਸ ਕਰਕੇ ਕਰਤਾ ਵੀ ਗੈਂਗਸਟਰ ਕਿਸੇ ਹੋਰ ਬੰਦੇ ਨੂੰ ਉੱਥੋਂ ਸਰਪੰਚ ਬਣਾਉਣਾ ਚਾਹੁੰਦਾ ਸੀ ਤੇ ਉਹਦੇ ਸ਼ਾਇਦ ਪੇਪਰਾਂ ਦੇ ਵਿੱਚ ਕੋਈ ਕਮੀ ਸੀ ਤੇ ਪੇਪਰ ਉਹਦੇ ਰਿਜੈਕਟ ਹੋ ਗਏ। ਉਹ ਇਸੇ ਗੱਲ 'ਚ ਹੀ ਮਾਰਤਾ ਵੀ ਸ਼ਾਇਦ ਸਰਪੰਚ ਨੇ ਇਹਦੇ, ਸਾਡੇ ਬੰਦੇ ਦੇ, ਸਾਡੇ ਉਮੀਦਵਾਰ ਦੇ ਪੇਪਰ ਰਿਜੈਕਟ ਕਰਾਏ ਆ। ਯਾਰ, ਜੇ ਕੋਈ ਗੱਲ ਆ, ਕੋਈ ਧੱਕੇਸ਼ਾਹੀ ਹੋਈ ਆ, ਤੁਸੀਂ ਕੋਰਟ 'ਚ ਜਾਓ, ਤੁਸੀਂ ਪੁਲਿਸ ਕੋਲ ਜਾਓ। ਤੇ ਜਿਹੜਾ ਇੱਕ ਇਹ ਕਹਿ ਦੇਣਾ ਵੀ ਸਰਕਾਰਾਂ ਨੇ ਗੈਂਗਸਟਰ ਬਣਾਏ ਆ, ਸਰਕਾਰਾਂ ਨੇ ਗੈਂਗਸਟਰ ਕੋਈ ਬਣਾਇਆ ਆ, ਉਹ ਬਣਾਇਆ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਨੇ। ਜੇ ਕੋਈ ਤੁਸੀਂ ਨਿਆਂ ਲੈਣਾ, ਸਾਡੀ ਸਰਕਾਰ ਕੋਲ ਆਓ, ਸਾਡੇ ਕੋਲ ਆਓ, ਸਾਡੀ ਪੁਲਿਸ ਕੋਲ ਆਓ, ਤੁਸੀਂ ਆ ਕੇ ਆਪਦੀ ਸ਼ਿਕਾਇਤ ਨੋਟ ਕਰਾਓ। ਇਹ ਥੋੜਾ ਵੀ ਤੁਸੀਂ ਜੇ ਕੋਈ ਪੁਰਾਣੀਆਂ ਸਰਕਾਰਾਂ ਦੀ ਕੋਈ ਕੁਰੀਤੀ ਦਾ ਸ਼ਿਕਾਰ ਹੋਏ ਤੇ ਤੁਸੀਂ ਹੁਣ ਆ ਕੇ ਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ। ਤੁਹਾਡੇ ਕੋਲ ਕੋਈ ਇਹ ਥੋੜਾ ਤੁਸੀਂ ਹਾਈ ਕੋਰਟ ਜਾਂ ਕੋਈ ਤੁਸੀਂ ਸੁਪਰੀਮ ਕੋਰਟ ਜੇ ਜਾਂ ਤੁਸੀਂ ਕੋਈ ਸੈਸ਼ਨ ਕੋਰਟ ਜੇ ਵੀ ਤੁਸੀਂ ਆਪ ਹੀ ਫੈਸਲੇ ਕਰਨ ਲੱਗ ਪੈਣਾ। ਫਿਰ ਕਾਨੂੰਨ ਤੇ ਅਮਨ ਚੈਨ ਵਿਵਸਥਾ, ਉਹ ਫਿਰ ਕੌਣ, ਉਹਦਾ ਧਿਆਨ ਕੌਣ ਰੱਖੂਗਾ? ਮੈਂ ਫਿਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਪਿਰਤ ਤੁਸਾਂ ਤਰਨਤਾਰਨ ਦੇ ਵਿੱਚ ਪਾਈ ਆ, ਇਹ ਪਿਰਤ ਬੜੀ ਮਾੜੀ ਪਾਤੀ ਆ। ਇਦਾਂ ਇਹ ਹੋਇਆ ਕਿ ਕਿਵੇਂ ਉਹ 40 ਸਰਪੰਚ ਬਣੇ ਤੇ ਕਿਵੇਂ ਉਹ ਅੱਠ ਕੌਂਸਲਰ ਬਣੇ, ਜਿਨ੍ਹਾਂ ਕਰਕੇ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਗਈ। ਮੇਰਾ ਇਲਾਕਾ ਆ, ਮੈਂ ਉੱਥੇ ਆਪਦੀ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ 'ਚ ਵਿਚਰਦਾ, ਚਲੋ ਲਾਗੇ ਬੰਨੇ ਦਾ ਵੀ ਪਤਾ ਹੁੰਦਾ ਆ। ਉਹ ਜਿਹੜੇ ਸਰਪੰਚ 40-45 ਚੁਣੇ ਗਏ ਆ, ਹੋਇਆ ਕਿ ਉਹ ਗੈਂਗਸਟਰ ਨੇ ਆਪਦੇ ਜਿਹੜੇ ਉਹਦੇ ਨੇੜ ਵਾਲੇ ਬੰਦੇ ਹਨ, ਉਹਨਾਂ ਨੂੰ ਫੋਨ ਕੀਤੇ ਜਦੋਂ ਸਰਪੰਚੀ ਦੀ ਇਲੈਕਸ਼ਨ ਆਈ ਵੀ ਤੁਹਾਨੂੰ ਇਲੈਕਸ਼ਨ ਲੜਾਉਣੇ ਆ, ਤੁਹਾਡੀ ਮੈਂ ਸਪੋਰਟ ਕਰੂੰਗਾ, ਤੁਸੀਂ ਬਣੋ ਸਰਪੰਚ। ਚਲੋ, ਉਹ ਬੰਦਿਆਂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਤਾ। ਉਹਦੇ ਬਾਅਦ ਜਿਹੜੇ ਬਰਾਬਰ ਤੇ ਕੈਂਡੀਡੇਟ ਸੀ, ਉਹਨਾਂ ਨੂੰ ਫੋਨ ਕੀਤੇ, ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਪੇਪਰ ਵਾਪਸ ਨਾ ਲਏ ਜਾਂ ਤੁਸੀਂ ਇਲੈਕਸ਼ਨ ਲੜੀ ਤੇ ਮੈਂ ਤੁਹਾਡੇ ਜੀ ਮਾਰ ਦੂੰਗਾ। ਬਹੁਤੇ ਬੰਦਿਆਂ ਨੇ ਆਪਦੇ ਪੇਪਰ ਨਾ ਭਰੇ। ਜੇ ਕਿਸੇ ਨੇ ਭਰੇ ਤੇ ਉਹਨੂੰ ਜਦੋਂ ਧਮਕੀ ਆ ਗਈ, ਉਹਨੇ ਬੰਦੇ ਜ਼ੋਰ ਨਾ ਲਾਇਆ। ਉਹ 40-45 ਸਰਪੰਚ ਜਿੱਤ ਗਏ। ਮੁੜ ਕੇ ਉਹਦੇ ਬਾਅਦ ਸ਼ਹਿਰ ਦੀ ਨਗਰ ਕੌਂਸਲ ਦੀ ਇਲੈਕਸ਼ਨ ਆ ਗਈ ਤਰਨਤਾਰਨ ਦੀ, ਉਹ ਆ ਗਈ। ਉਹਦੇ ਵਿੱਚ ਫਿਰ 25 ਵਾਰਡਾਂ ਆ, 25 ਵਾਰਡਾਂ ਦੇ ਵਿੱਚ ਉਸ ਗੈਂਗਸਟਰ ਦੇ ਫੋਨ ਗਏ, ਸਾਰੇ ਹੀ ਜਿਹੜੇ ਕੋਈ ਸਹਿੰਦੇ ਸਰਦੇ ਪੁੱਜਦੇ ਲੋਕ ਸਨ, ਉਹਨਾਂ ਨੂੰ ਫੋਨ ਗਏ ਵੀ ਇਲੈਕਸ਼ਨ ਲੜੋ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ। ਜਿਹੜੇ ਚੰਗੇ ਸਾਊ ਬੰਦੇ ਸੀ, ਉਹਨਾਂ ਦੇ ਹੱਥ ਜੋੜਤੇ। ਉਹਨਾਂ ਨੂੰ ਪਤਾ ਸੀ ਵੀ ਮੁੜ ਕੇ ਰਿਲੇਸ਼ਨ ਜਿਹੜੇ ਫੋਨ ਤੇ ਗੱਲ ਹੋਣੀ ਆ, ਰਿਲੇਸ਼ਨ ਜੇ ਗੈਂਗਸਟਰ ਨਾਲ ਨਿਕਲ ਆਏ ਤੇ ਮੁੜ ਕੇ ਬਚਿਆ ਨਹੀਂ ਜਾਣਾ। ਜਿਹੜੇ ਚੰਗੇ ਬੰਦੇ ਉਹ ਤੇ ਪਾਸਾ ਕਰਕੇ ਅੱਠ ਬੰਦਿਆਂ ਨੇ ਇਹਨੂੰ ਹਾਮੀ ਭਰਤੀ, ਉਹਨਾਂ ਅੱਠ ਬੰਦਿਆਂ ਦੀ ਸਪੋਰਟ ਕੀਤੀ ਗੈਂਗਸਟਰ ਨੇ, ਉਹ ਅੱਠ ਬੰਦੇ ਕੌਂਸਲਰ ਵੀ ਜਿੱਤੇ। ਕਿਉਂਕਿ ਜਿਹੜੇ ਬੰਦੇ ਖਿਲਾਰਤੇ, ਦੂਜੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਜੇ ਤੁਸਾਂ ਵੋਟ ਕਹੀ ਜਾਂ ਜ਼ੋਰ ਲਾਇਆ ਤੇ ਤੁਹਾਡੇ ਮੈਂ ਜੀ ਮਾਰ ਦੇਣੇ ਆ। ਉਹ ਅੱਠ ਐਮਸੀ ਵੀ ਜਿੱਤ ਗਏ। ਤੇ ਸੁਖਬੀਰ ਸਿੰਘ ਬਾਦਲ ਨੇ ਟਿਕਟ ਭਲਾ ਕਿਉਂ ਦਿੱਤੀ ਆ? ਉਹਨਾਂ ਦਾ ਤੇ ਕੋਈ ਅਕਾਲੀ ਦਲ ਨਾਲ ਵਾਹ ਨਹੀਂ, ਵਾਸਤਾ ਨਹੀਂ ਬੀਬੀ ਸੁਖਜਿੰਦਰ ਕੌਰ ਰੰਧਾਵਾ ਦਾ। ਟਿਕਟ ਦਿੱਤੀ ਵੀ ਉਹਨਾਂ ਕੋਲ 40 ਸਰਪੰਚ ਹੈਗੇ ਆ ਤੇ ਅੱਠ ਐਮਸੀ ਹੈਗੇ ਆ। ਤੇ ਹੋ ਸਕਦਾ ਉਹ ਸਰਪੰਚ ਤੇ ਐਮਸੀ ਵੀ ਨਾ ਜਾਂਦੇ ਹੋਣ ਨਾਲ, ਪਰ ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਵੀ ਹੁਣ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਮਦਦ ਕੀਤੀ ਆ ਬਾਹਰੋਂ ਗੈਂਗਸਟਰ ਨੇ ਜਾਂ ਕੋਈ ਫੋਨ ਤੇ ਲੋਕਾਂ ਨੂੰ ਧਮਕੀਆਂ ਦੇ ਕੇ ਵੋਟਾਂ ਪਵਾਈਆਂ, ਜੇ ਨਾ ਗਏ ਤੇ ਉਹਨਾਂ ਨੂੰ ਵੀ ਜਾਨ ਦਾ ਖਤਰਾ ਸੀ। ਉਹਨਾਂ ਆਪਦੀ ਜਾਨ ਬਚਾਉਣ ਲਈ ਮਦਦ ਕੀਤੀ। ਤੇ ਸਿਰਫ ਇਹ ਧਮਕੀਆਂ ਨਾਲ ਲੋਕਾਂ ਨੂੰ ਫੋਨ ਕਰ ਕਰ ਕੇ ਜੇ ਵੋਟਾਂ ਪਈਆਂ ਨਾ, ਜਿਹੜੇ ਪਿੰਡਾਂ 'ਚੋਂ, ਜਿਹੜੇ ਬੂਥਾਂ ਤੋਂ ਜਿੱਤੇ ਆ, ਇਹ ਨਾ ਸੋਚਣ ਸੁਖਬੀਰ ਸਿੰਘ ਬਾਦਲ ਵੀ ਉਹ ਵੋਟਾਂ ਅਕਾਲੀ ਦਲ ਨੂੰ ਪਈਆਂ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਈਆਂ। ਉਹ ਵੋਟਾਂ ਲੋਕਾਂ ਨੇ ਡਰ ਦੇ ਮਾਹੌਲ ਦੇ ਵਿੱਚ ਜਿਹੜੇ ਫੋਨ ਆਏ ਆ ਨਾ ਜਾਨੋਂ ਮਾਰਨ ਦੇ, ਉਹਨਾਂ ਫੋਨਾਂ ਕਰਕੇ ਉਹ ਵੋਟਾਂ ਪਾਈਆਂ। ਤੇ ਜਿਹੜੀ ਇਹ ਗੱਲ ਕਰਦੇ ਆ ਵਾਰ-ਵਾਰ ਵੀ ਅਕਾਲੀ ਦਲ ਦੂਜੇ ਨੰਬਰ ਤੇ ਆ ਗਿਆ, ਅਕਾਲੀ ਦਲ ਸਰਵਾਈਵ ਹੋ ਗਿਆ, ਇੱਥੇ ਮੈਂ ਫੇਰ ਇੱਕ ਨਾ ਦੁਹਰਾਊਂਗਾ। ਮੈਂ ਅੱਗੇ ਵੀ ਜਿੱਦਣ ਗਿਣਤੀ ਹੋਈ ਆ, ਜਿੱਤ ਹੋਈ ਆ ਹਰਮੀਤ ਸਿੰਘ ਸੰਧੂ ਦੀ, ਮੈਂ ਉਸ ਦਿਨ ਵੀ ਗੱਲ ਕੀਤੀ ਸੀ। ਇਹ ਤਰਨਤਾਰਨ ਡਿਸਟ੍ਰਿਕਟ ਦੀਆਂ ਜਿਹੜੀਆਂ ਚਾਰ ਸੀਟਾਂ ਨਾ, 2012 ਤੋਂ ਪਿੱਛੇ ਚੱਲ ਜਾਈਏ ਤੇ 1947 ਤੋਂ ਲੈ ਕੇ ਜਦੋਂ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ, ਮਹਾਂ ਪੰਜਾਬ ਤੋਂ ਲੈ ਕੇ ਜਦੋਂ ਹਰਿਆਣਾ, ਹਿਮਾਚਲ, ਚੰਡੀਗੜ੍ਹ ਤੇ ਸਾਡਾ ਪੰਜਾਬ ਸਾਰਾ ਮਹਾਂ ਪੰਜਾਬ ਇੱਕ ਸਟੇਟ ਸੀ, ਉਦੋਂ ਪੂਰੇ ਪੰਜਾਬ 'ਚ ਕਾਂਗਰਸ ਦੇ ਸਾਰੇ ਐਮਐਲਏ ਜਿੱਤ ਜਾਣੇ ਤੇ ਤਰਨਤਾਰਨ, ਪੱਟੀ, ਖਡੂਰ ਸਾਹਿਬ, ਖੇਮਕਰਨ, ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖੇਮੇ 'ਚ ਜਾਣੀਆਂ। ਅਕਾਲੀ ਦਲ ਦੇ ਉਮੀਦਵਾਰ ਨੇ ਭਾਵੇਂ 3 ਸਾਲ, 4 ਸਾਲ ਹਲਕੇ 'ਚ ਨਾ ਜਾਣਾ ਤੇ ਲੋਕਾਂ ਨੇ ਮਨ ਬਣਾ ਲੈਣਾ ਵੀ ਐਰਕਾਂ ਇਹਦੇ ਉਲਟ ਪਾਉਣੀ ਆ ਕਾਂਗਰਸ ਨੂੰ ਵੋਟ, ਐਰਕਾਂ ਅਸੀਂ ਪੰਜੇ ਨੂੰ ਵੋਟ ਪਾਉਣੀ ਆ। ਲੋਕਾਂ ਪ੍ਰੋਗਰਾਮ ਕਰਾ ਦੇਣੇ, ਇਕੱਠ ਰਖਾ ਦੇਣੇ, ਸਰੋਪਾ ਸਾਹਿਬ ਲੈ ਲੈਣੇ, ਕਾਂਗਰਸ 'ਚ ਸ਼ਾਮਲ ਹੋ ਜਾਣਾ। ਫੇਰ ਜਿੱਦਣ ਵੋਟਾਂ ਆਉਣੀਆਂ, ਜੇ ਈਵੀਐਮ ਨਾਲ ਵੋਟਾਂ ਪੈਣੀਆਂ, ਲੋਕਾਂ ਜਾ ਕੇ ਫੇਰ ਮਨ 'ਚ ਯਾਰ ਸੋਚਣਾ, ਅਸੀਂ ਪੰਥ ਨਾਲ ਦਗਾ ਕਰਾਂਗੇ, ਅਸੀਂ ਤੱਕੜੀ ਨਾਲ ਦਗਾ ਕਰਾਂਗੇ, ਅਸੀਂ ਅਕਾਲੀਆਂ ਨਾਲ ਦਗਾ ਕਰਾਂਗੇ। ਵੀ ਇਹ ਸ਼ਹੀਦਾਂ ਦੀ ਪਾਰਟੀ ਸੀ, ਸੂਰਬੀਰ ਯੋਧਿਆਂ ਦੀ ਪਾਰਟੀ ਸੀ, ਇਹ ਖੂਨ ਨਾਲ ਸਿੰਜ ਕੇ ਪਾਰਟੀ ਬਣਾਈ ਅਕਾਲੀ ਦਲ, ਜਿਹੜੀ ਕਿ ਸੁਖਬੀਰ ਬਾਦਲ ਨੇ ਇੱਕ ਲਿਮਟਿਡ ਪਾਰਟੀ ਬਣਾਤੀ, ਇੱਕ ਪਰਿਵਾਰ ਦੀ ਪਾਰਟੀ ਬਣਾਤੀ। ਜਦੋਂ 2012 ਤੱਕ ਇਹੋ ਸਿਸਟਮ ਚੱਲਦਾ ਰਿਹਾ, ਲੋਕਾਂ ਦੇ ਮਨ 'ਚ ਇਹ ਹੋਣਾ ਵੀ ਅਸੀਂ ਤੱਕੜੀ ਨੂੰ ਵੋਟ ਪਾਉਣੀ ਆ। ਮੈਂ ਫੇਰ ਇਹ ਦੁਹਰਾਵਾਂ ਵੀ ਪੂਰਾ ਪੰਜਾਬ ਜਿੱਤ ਜਾਣੀ ਕਾਂਗਰਸ, ਇਹ ਚਾਰ ਸੀਟਾਂ ਅਕਾਲੀ ਦਲ ਦੇ ਹਿੱਸੇ ਆਉਣੀਆਂ। ਇੱਥੋਂ ਜਿੱਤਣਾ ਜਥੇਦਾਰ ਹਜ਼ਾਰਾ ਸਿੰਘ ਗਿੱਲ ਹੋਣਾਂ ਨੇ, ਇੱਥੋਂ ਜਿੱਤਣਾ ਮੋਹਨ ਸਿੰਘ ਤੋੜ ਹੋਣਾਂ ਨੇ, ਇੱਥੋਂ ਜਿੱਤਣਾ ਤਰਲੋਚਨ ਸਿੰਘ ਤੋੜ ਹੋਣਾਂ ਨੇ, ਵੀ ਵੱਡੇ ਵੱਡੇ ਪਰਿਵਾਰ ਮੇਜਰ ਸਿੰਘ ਉੱਬੋਕੇ ਹੋਣਾਂ ਨੇ, ਇਹ ਸਾਰੇ ਅਕਾਲੀ ਦਲ ਦੇ ਨਿਧੜਕ ਮਾਝੇ ਦੇ ਜਰਨੈਲ ਹੁੰਦੇ ਸਨ ਇਹ ਲੀਡਰਾਂ, ਜਿਨ੍ਹਾਂ ਲੀਡਰਾਂ ਦਾ ਮੈਂ ਨਾਂ ਲੈਂਦਾ ਪਿਆ। ਸੁਖਬੀਰ ਸਿੰਘ ਬਾਦਲ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦੇ ਕੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕਰਾ ਕੇ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨਹੀਂ ਨਾ ਦਿੱਤੀਆਂ, ਉਹਦਾ ਕਰਕੇ ਲੋਕਾਂ ਦਾ ਸੁਖਬੀਰ ਸਿੰਘ ਬਾਦਲ ਤੋਂ ਮੋਹ ਭੰਗ ਹੋ ਗਿਆ। ਤੇ ਜਿੰਨਾ ਚਿਰ ਇਹ ਤਾਂ ਕਹਿੰਦੇ ਆ ਨਾ ਵੀ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨ੍ਹੀ ਆਉਂਦਾ ਸੰਗਲ ਨਾਲ, ਵੀ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਿਆ। ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆ, ਨਾ ਡਾਇਨਾਸੌਰ ਆਉਣੇ ਆ, ਨਾ ਸੁਖਬੀਰ ਸਿੰਘ ਬਾਦਲ ਆਉਣਾ ਵਾ। ਅਕਾਲੀ ਦਲ ਤੋਂ ਸੁਖਬੀਰ ਸਿੰਘ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਅਕਾਲੀ ਦਲ ਨੂੰ ਡੋਬਣ ਵਾਲਾ ਹੀ ਬਾਦਲ ਪਰਿਵਾਰ ਆ, ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ, ਪਰਚਿਆਂ ਦੀ ਰਾਜਨੀਤੀ ਕੀਤੀ। ਤੇ ਜੇ ਫਿਰ ਗੈਂਗਸਟਰ ਬਣਾਏ ਆ, ਇੱਕ ਵੀ ਬੰਦਾ ਇਹੋ ਜਿਹਾ ਦੱਸ ਦੇਣ, ਸਾਡੀ ਪਾਰਟੀ ਦੇ ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਸਾਡੇ ਸਰਪੰਚ, ਕਿਸੇ ਸਾਡੇ ਚੇਅਰਮੈਨ ਦਾ ਕਿਸੇ ਗੈਂਗਸਟਰ ਨਾਲ ਕੋਈ ਸਬੰਧ ਵੀ ਹੋਵੇ। ਜੇ ਬਣਾਏ ਗੈਂਗਸਟਰ ਤੇ ਉਹ ਫਿਰ ਪੁਰਾਣੀਆਂ ਰਵਾਇਤੀ ਪਾਰਟੀਆਂ ਅਕਾਲੀ ਦਲ, ਕਾਂਗਰਸ ਨੇ ਬਣਾਏ ਆ। ਉਹਨਾਂ ਦੇ ਬਣਾਏ ਹੋਏ ਗੈਂਗਸਟਰ ਜਿਹੜੇ ਆ, ਅਸੀਂ ਤੇ ਉਹਨਾਂ ਕੰਡਿਆਂ ਨੂੰ ਚੁਗਣ ਦੇ ਵਿੱਚ ਲੱਗੇ ਹੋਏ ਆ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕੰਡੇ ਅਕਾਲੀ ਦਲ ਕਾਂਗਰਸ ਨੇ ਬੀਜੇ ਆ ਨਾ, ਉਹਨਾਂ ਕੰਡਿਆਂ ਨੂੰ ਪੁੱਟ ਕੇ ਤੇ ਜਿਹੜੇ ਰਸਤੇ ਇਹਨਾਂ ਨੇ ਟੋਏ ਪਾ ਪਾ ਕੇ ਖੱਜਲ ਖਰਾਬ ਕੀਤੇ ਆ, ਉਹਨਾਂ ਰਸਤਿਆਂ ਨੂੰ ਪੱਧਰਾ ਕਰਕੇ, ਉਹਨਾਂ ਟੋਇਆਂ ਨੂੰ ਪੱਧਰਾ ਕਰਕੇ ਰਸਤਿਆਂ ਨੂੰ ਸਿੱਧਾ ਕਰਦੇ ਪਏ ਆ। ਤੇ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰੂੰਗਾ ਕੇਂਦਰ ਸਰਕਾਰ ਨੂੰ ਵੀ, ਤੇ ਸਾਡੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਵੀ ਜ਼ਰੂਰ ਜਾਂਚ ਲਈ ਇੱਕ ਸਿੱਟ ਬਣਾਈ ਜਾਵੇ ਵੱਖਰੀ, ਜਿਹੜੀ ਜਾਂਚ ਕਰੇ ਵੀ ਜਿਹੜੇ ਗੈਂਗਸਟਰ ਨੇ ਉਹਨਾਂ ਨਾਲ ਫੋਨ ਤੇ ਕਿਹੜੇ-ਕਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ, ਤੇ ਜਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ, ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ, ਉਹ ਉਹਨਾਂ ਲੀਡਰਾਂ ਤੇ ਕਾਰਵਾਈ ਕਰਕੇ ਉਹਨਾਂ ਲੀਡਰਾਂ ਨੂੰ ਜੇਲ੍ਹਾਂ 'ਚ ਭੇਜਣਾ ਚਾਹੀਦਾ। ਕਿਉਂਕਿ ਯਾਰ ਪੰਜਾਬ ਨੇ ਬੜਾ ਸੰਤਾਪ ਹੋ ਗਿਆ। 47 ਵੇਲੇ ਕਿੰਨੇ ਲੱਖ ਬੰਦੇ, 10 ਲੱਖ ਤੋਂ ਵੱਧ ਲੋਕ ਮਾਰੇ ਗਏ, 1.5 ਕਰੋੜ ਤੋਂ ਵੱਧ ਲੋਕਾਂ ਦਾ ਉਜਾੜਾ ਹੋਇਆ, ਉਹਦੇ 'ਚ ਸਾਰਿਆਂ ਅਸੀਂ ਸੰਤਾਪ ਹੋ ਗਿਆ। ਫਿਰ 65 ਵਾਲੀ ਜੰਗ ਲੱਗੀ, 71 ਵਾਲੀ ਲੱਗੀ, ਉਹਦੇ 'ਚ ਵੀ ਫੇਰ ਅਸੀਂ ਪੰਜਾਬ ਵਾਲਿਆਂ ਨੇ ਸੰਤਾਪ ਹੰਢਾਇਆ, ਕਿਉਂਕਿ ਬਾਰਡਰ ਬੈਲਟ ਆ ਸਾਡੀ, ਬਾਰਡਰ ਤੋਂ ਨੁਕਸਾਨ ਕਿਹਦਾ ਹੋਣਾ? ਪੰਜਾਬੀਆਂ ਦਾ, ਤੇ ਖਾਸ ਕਰਕੇ ਸਾਡਾ ਤਰਨਤਾਰਨ ਤੇ ਅੰਮ੍ਰਿਤਸਰ ਡਿਸਟ੍ਰਿਕਟ ਵਾਲਿਆਂ ਦਾ, ਫਿਰੋਜ਼ਪੁਰ ਵਾਲਿਆਂ।